ਕਿੱਡੀ ਗੱਲ ਨਹੀਂ ਸੁਣੀ ਨਾ ਪ੍ਰਸ਼ਾਸਨ ਨਹੀਂ ਸੁਣੀ ਅੱਜ ਤੱਕ ਕੋਈ ਨਹੀਂ ਆਇਆ ਵੀ ਨਾ ਨਾ ਕੋਈ ਨਹੀਂ ਉਸ ਸੈਣੀ ਸਾਹਿਬ ਨੇ ਉਸ ਇੱਥੇ ਆਣ ਕੇ ਦੁੱਖ ਵੇਖਣ ਸਾਡਾ ਗਰੀਬਾਂ ਦਾ ਠੀਕ ਤੇ ਫਿਰ ਉਹਨੂੰ ਪਤਾ ਲੱਗਦਾ ਵੀ ਇਹ ਕਿੱਡੀ ਉਹਨੇ ਮਾੜਾ ਕੀਤਾ ਇਹਦੇ ਉੱਤੇ ਹੋਰ ਮਾੜਾ ਦੁਨੀਆ ਤੇ ਨਹੀਂ ਹੋ ਸਕਦਾ ਸੈਣੀ ਸਾਹਿਬ ਆਣ ਕੇ ਮੌਕੇ ਦੇ ਵੇਖਣ ਤੇ ਸਹੀ ਲੋਕਾਂ ਦੀਆਂ ਗੱਲਾਂ ਤੇ ਲੋਕਾਂ ਦੀਆਂ ਉਹ ਆਪਣੇ ਫੋਨਾਂ ਤੇ ਗੱਲਾਂ ਕਰਦੇ ਨੇ ਕਿ ਮੌਕੇ ਤੇ ਆਣ ਕੇ ਵੇਖਣ ਅਸੀਂ ਵੀ ਤੇ ਉਹਨਾਂ ਦੇ ਬੰਦੇ ਕੋਈ ਅਸੀਂ ਹੋਰ ਕੋਈ ਬਾਹਰੋਂ ਤੇ ਨਹੀਂ ਆਏ ਸਾਡੀ ਸੁਣਾਈ ਵੇਖਣ ਆਣ ਕੇ ਵੀ ਕੀ ਹਾਲ ਕਰ ਛੱਡਿਆ ਕਿਉਂ ਕਰ ਛੱਡਿਆ ਇਹਨਾਂ ਜ਼ੁਲਮ ਤੁਹਾਨੂੰ ਮਕਾਨ ਢਾਉਣ ਤੋਂ ਪਹਿਲਾਂ ਕੋਈ ਨੋਟਿਸ ਦਿੱਤਾ ਕੋਈ ਸਾਨੂੰ ਨੋਟਿਸ ਨਹੀਂ ਆਇਆ ਕੋਈ ਸਾਨੂੰ ਕੁਤਲਾ ਨਹੀਂ ਹੋਈ ਕੋਈ ਬੰਦੇ ਹੱਥੀਂ ਘੜਾ ਦਿੰਦਾ ਸੁਨਿਆ ਤੇ ਫਿਰ ਵੀ ਅਸੀਂ ਆਪਣਾ ਪ੍ਰਬੰਧ ਕਰਦੇ ਸਾਡੇ ਨਾਲ ਤਾਂ ਬਿਲਕੁਲ ਸਾਰ ਸਾਰ ਧੱਕਾ ਹੋਇਆ ਹੈ ਗਵਰਨਮੈਂਟ ਤੇ ਸਰਪੰਚ ਨੇ ਜੋ ਕਰਾਇਆ ਹੈ ਤੇ ਗਵਰਨਮੈਂਟ ਵੀ ਸਾਡੇ ਨਾਲ ਉਹੀ ਮਤਲਬ ਵਾਲੇ ਦੋਸ਼ੀ ਹੈ ਜਿੰਨਾ ਸਰਪੰਚ ਤੋਂ ਵਿਵਾਦ ਦੇ ਕਿਉਂ ਸਾਡੀ ਸੁਣਾਈ ਨਹੀਂ ਕੀਤੀ ਬੱਚੇ ਸਾਡੇ ਮਰੋੜ ਮਰੋੜ ਕੇ ਬਾਹਾਂ ਤੋਂ ਉਹਨਾਂ ਨੂੰ ਬੱਸਾਂ ਸੱਟਿਆ ਗਿਆ। ਕੀ ਗੱਲ ਉਹ ਇੱਥੋਂ ਦੇ ਵਾਸੀ ਨਹੀਂ ਸਨ। ਉਹਨਾਂ ਦਾ ਕੋਈ ਮਾਂ ਪਿਓ ਨਹੀਂ ਸੀ। ਉਹਨਾਂ ਦਾ ਕੋਈ ਉੱਤੇ ਸਰਕਾਰ ਜੇ ਨਹੀਂ ਸੀ ਉਹਨਾਂ ਦੀ ਸੁਣਨ ਵਾਲਾ। ਕਿਉਂ ਸਾਡੇ ਨਾਲ ਹਤਾਚਾਰ ਕੋਈ ਸਾਡੇ ਕੋਈ ਵੀ ਮਾਰੀ ਗਾਲ ਇੱਥੇ ਗੋਂਟ ਆਵੇ ਸੋਨੇ ਜਿਹੜੇ ਆਂਦੇ ਨੇ ਬੰਦਮਾਸ਼ ਨੇ ਆਂਜਲੇ ਜਾ ਕੇ ਥਾਣੇ 'ਚ ਪਤਾ ਕਰਨ ਦੇ ਸਾਡਾ 755 ਦਾ ਵਿਚਲਾੜ ਕੋਈ ਲੱਭ ਲੈ। ਸੈਣੀ ਸਾਹਿਬ ਸੁਣਦਾ ਹੋਵੇ ਇਹਨਾਂ ਮੁਲਾਜ਼ਮਾਂ ਨੂੰ ਪੁੱਛੇ ਕਿਉਂ ਇਹਨਾਂ ਦਾ ਹਤਾਚਾਰ ਕੀਤੀ ਗਈ ਹੈ। ਸੋ ਇਹ ਉਹ ਪਰਿਵਾਰ ਗੁਰਸਿੱਖ ਪਰਿਵਾਰ ਨੇ ਜਿਨ੍ਹਾਂ ਦੇ ਉੱਪਰ ਜ਼ਬਰ ਹੋਇਆ ਜ਼ੁਲਮ ਹੋਇਆ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਜਿਹੜੇ ਮਕਾਨ ਹੈ ਉਹ ਢਾਈ ਢਾਈ ਕਰ ਦਿੱਤੇ ਗਏ ਨੇ ਸਮਾਨ ਵਿੱਚੇ ਦੱਬ ਦਿੱਤਾ ਗਿਆ ਕੁਝ ਸਮਾਨ ਇਹਨਾਂ ਦਾ ਕਹਿਣਾ ਕਿ ਟਰਾਲੀਆਂ ਦੇ ਵਿੱਚ ਨਾਲ ਲੈ ਕੇ ਗਏ ਨੇ ਸੋ ਅੱਜ ਸਿੱਖ ਜਥੇਬੰਦੀਆਂ ਸੋ ਕਹਿੰਦੇ ਨੇ ਆਪਣਿਆਂ ਦੇ ਲਈ ਆਪਣੇ ਹੀ ਖੜੇ ਆਉਂਦੇ ਖੜੇ ਹੁੰਦੇ ਨੇ ਜਦੋਂ ਕੋਈ ਉਹਨਾਂ ਦੇ ਉੱਪਰ ਜ਼ੁਲਮ ਹੁੰਦਾ ਤਾਂ ਗੁਰਸਿੱਖ ਪਰਿਵਾਰਾਂ ਦੇ ਉੱਤੇ ਜ਼ੁਲਮ ਹੋਇਆ ਗੁਰਸਿੱਖ ਪਰਿਵਾਰ ਅੱਜ ਇਹਨਾਂ ਦੇ ਨਾਲ ਖੜੇ ਨੇ ਸੋ ਅੱਜ ਸੰਤ ਬਾਬਾ ਪ੍ਰੀਤਮ ਸਿੰਘ ਜੀ ਮਲੜੀ ਵਾਲੇ ਜ਼ਿਲ੍ਹਾ सिरसा ਹਰਿਆਣਾ ਉਹ ਵੀ ਇੱਥੇ ਆਏ ਤੇ ਪਰਿਵਾਰਾਂ ਨੂੰ ਜਿਹੜਾ ਤਿਲਫੁਲ ਬਣਦਾ ਉਹ ਸਹਾਇਤਾ ਦੇ ਕੇ ਗਏ ਨੇ ਸੋ ਅਸੀਂ ਆਪਦੇ ਚੈਨਲ ਦੇ ਰਾਹੀਂ ਅਪੀਲ ਕਰਾਂਗੇ ਉਹਨਾਂ ਲੋਕਾਂ ਨੂੰ ਜੋ ਸਮਾਜ ਸੇਵੀ ਨੇ ਅੱਗੇ ਆਉਣ ਇਹਨਾਂ ਪਰਿਵਾਰਾਂ ਦਾ ਸਾਥ ਦੇਣ ਇਹ ਗੁਰਸਿੱਖ ਪਰਿਵਾਰ ਜਿਨ੍ਹਾਂ ਦੇ ਨਾਲ ਸ਼ਰਿਆਮ ਤੱਕਾ ਹੋ ਰਿਹਾ ਹੈ ਸੋ ਇਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਹਰਿਆਣਾ ਦੇ ਸੀਐਮ ਨੂੰ ਸਨਾਈਪ ਸਿੰਘ ਸੈਣੀ ਨੂੰ ਕਿ ਸਾਡਾ ਕਸੂਰ ਦੱਸਣ ਇਹ ਕਸੂਰ ਕਿਸ ਤਰ੍ਹਾਂ ਸਾਡੇ ਜਿਹੜੇ ਮਕਾਨ ਟਹਿਟੇ ਰੋਏ ਨੇ ਕਿੰਨੇ ਕਿੰਨੇ ਬੱਚਿਆਂ ਨੂੰ ਜ਼ਬਰਨ ਬੱਸਾਂ ਦੇ ਵਿੱਚ ਸਿੱਟ ਕੇ ਸਾਡੀਆਂ ਜਿਹੜੀਆਂ ਧੀਆ ਪੈਣਾ ਉਹਨਾਂ ਨੂੰ ਸਿੱਟ ਕੇ ਲਜਾਇਆ ਗਿਆ ਵੀ ਇੱਕ ਵਾਰ ਇਹ ਪਰਿਵਾਰ ਕਹਿ ਰਿਹਾ ਵੀ ਸਾਡੇ ਨਾਲ ਗੱਲਬਾਤ ਹੋਵੇ ਸਾਡਾ ਜਿਹੜਾ ਕਸੂਰ ਆ ਉਹ ਦੱਸਿਆ ਜਾਵੇ ਤਾਂ ਅਸੀਂ ਮੰਨ ਸਕਦੇ ਹਾਂ ਕਿ ਇਸ ਇਹ ਸਾਡਾ ਕਸੂਰ ਸੀ ਤਾਂ ਸਾਡੇ ਨਾਲ ਇਹ ਸਿੱਧੀ ਭਾਸ਼ਾ ਦੇ ਵਿੱਚ ਕਹੀਏ ਤਾਂ ਜੱਗੋ ਤੇਰਮੀ ਹੋਈ ਹੈ ਸੋ ਅੱਜ ਹੋਰ ਵੀ ਸਿੱਖ ਜਥੇਬੰਦੀਆਂ ਜਿੰਨੇ ਵੀ ਧਾਰਮਿਕ ਜਥੇਬੰਦੀਆਂ ਸਭ ਨੂੰ ਅਸੀਂ ਅਪੀਲ ਕਰਾਂਗੇ ਕਿ ਇਹ ਗੁਰਸਿੱਖ ਪਰਿਵਾਰਾਂ ਦੇ ਨਾਲ ਆ ਕੇ ਖੜਨ ਇਹਨਾਂ ਦਾ ਆਸ ਦੇਣ ਸੋ ਇਹੀ ਅਪੀਲ ਅਸੀਂ ਕਰ ਰਹੇ ਹਾਂ ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਵੇ ਤਾਂ ਕਿ ਇਹ ਜਿਹੜੇ ਦੁਖੀ ਪਰਿਵਾਰ ਹੈ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਮਦਦ ਹੈ ਉਹ ਹੋ ਸਕੇ ਬਹੁਤ ਬਹੁਤ ਧੰਨਵਾਦ ਮੈਂ ਵੀ ਚੜਾ ਰਹੀ ਬੈਠੇ ਨਜ਼ਾਰਿਆਂ ਹਾਂ ਜੀ ਇੰਟਰ ਜਾ ਰਹੀ ਤੁਹਾਨੂੰ ਪਰਮਾਧਮ ਸਾਰਾ ਉਹ ਨਹੀਂ ਕਰਨਾ ਉਹ ਹੀ ਆਪਾਂ ਭਲਾ ਕਰਨਾ ਹੈ ਜੀ ਇੱਕ ਵੀ ਉਹ ਵੀ ਪੜੀ ਕੀਤੀ ਹੈ ਸਾਨੂੰ ਤੇ ਇੱਕ ਲਾਲਚ ਦੇ ਕੇ ਇਨਸਪੈਕਟਰ ਕੋਲ ਹੀ ਗਿਆ ਵੀ ਚਲ ਸਾਨੂੰ ਕੋ ਟਾਈਮ ਜੋ ਸਾਨੂੰ ਨੋਟਿਸ ਵੀ ਨਹੀਂ ਆਇਆ ਇੱਕ ਤੇ ਨੋਟਿਸ ਆਇਆ ਹੋਵੇ ਨਾ ਤਲਾ ਹੋਵੇ ਬੰਦਾ ਪਰਬੰਧ ਕਰ ਲੈਂਦਾ ਹੈ ਆਪਦੇ ਘਰ ਆ ਕੇ ਆਪਣਾ ਸਮਾਨ ਢਾਈਦਾ ਹੈ ਸਾਨੂੰ ਸਾਰਾ ਦਾ ਦੁੱਖ ਹੋਇਆ ਸਾਨੂੰ ਤੇ ਨਹੀਂ ਕੁਝ ਤੁਹਾਨੂੰ ਆ ਕਿ ਇਹਨਾਂ ਨੂੰ ਤੁਸੀਂ ਸੋਚੇ ਤੋਂ ਆਏ ਹੋ ਖਬਰਾਂ ਅਫਸਰ ਸਾਰੇ ਆ ਜਾਓ ਜੀ

ਹਾਂਜੀ ਬਾਬਾ ਜੀ ਇੱਕ ਗੁਰਸਿੱਖ ਪਰਿਵਾਰ ਹਾਂਜੀ ਤੁਸੀਂ ਵੀ ਆਓ ਬਰਾਬਰ ਆ ਜਾਓ ਕੋਈ ਆ ਜਾਓ ਇੱਕ ਗੁਰਸਿੱਖ ਪਰਿਵਾਰ ਦੇ ਉੱਤੇ ਹੋਇਆ ਸੋ ਬਾਬਾ ਤ੍ਰਿਪਤ ਸਿੰਘ ਜੀ ਮਲੜੀ ਵਾਲੇ ਹਰਿਆਣੇ ਦੇ ਵਿੱਚੋਂ ਚੱਲ ਕੇ ਆਏ ਨੇ ਸੋ ਭੇਟਾ ਕੀਤੀ ਹੈ ਇਹਨਾਂ ਨੂੰ ਚੈੱਕ ਦਿੱਤੇ ਗਏ ਨੇ ਸੋ ਕੀ ਕਹਿਣਾ ਚਾਹੋਗੇ ਬਾਬਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਸੱਚੇ ਆਪਣੇ ਉੱਤੇ ਆਪਣੇ ਬੇਨਾਂ ਲੁਕੀ ਹੈ ਬਸ ਇਹਨਾਂ ਦਾ ਦੁੱਖ ਨਹੀਂ ਝੱਲਿਆ ਗਿਆ ਜਦੋਂ ਸੁਣਿਆ ਤੇ ਉਹਨੇ ਆਖਿਆ ਵੀ ਭਾਈ ਜੋ ਆਪਣੇ ਕੋਲ ਤਿਲ ਫਿਲ ਬੈਠਾ ਆਪਾਂ ਵੀ ਦੇਖ ਲਈਏ ਤੇ ਸੰਗ ਦਾ ਬੂਰੇ ਬੂਰੇ ਆ ਰਹੀਆਂ ਨੇ ਤੇ ਬਹੁਤ ਹੀ ਭੜੀ ਹਰਕਤ ਕੀਤੀ ਹੈ ਭਾਵੇਂ ਸਰਪੰਚ ਆਪਾਂ ਮੁਕੰਮੇਂਦਰਾ ਤੋਂ ਸਰਕਾਰ ਕਿਸੇ ਨੇ ਵੀ ਕੀਤੀ ਹੈ ਬਹੁਤ ਭੜੀ ਕੀਤੀ ਹੈ ਐਨਾ ਤਾਂ ਕੋਈ ਦੁਸ਼ਮਣ ਵੀ ਨਹੀਂ ਕਰਦਾ ਫੌਜ ਝਾਕੇ ਆ ਜੇ ਨਾ ਫੌਜ ਵੀ ਰੋਹ ਕਰ ਦਿੰਦੀ ਆਕੇ ਜੋ ਜਨਪਾਈ ਬੇਟੀਆਂ ਬਟੀਆਂ ਨੇ ਇਹਨਾਂ ਨੂੰ ਛੱਡੋ ਪਰ ਇਹਦਾ ਬਹੁਤ ਹੀ ਭੜੀ ਹਰਕਤ ਕੀਤੀ ਆ ਜੋ ਇਹਨਾਂ ਪਰਿਵਾਰਾਂ ਨਾਲ ਹੋਇਆ ਤੇ ਆਪਾਂ ਹੋਰ ਤਾਂ ਕੁਝ ਨਹੀਂ ਕਰ ਸਕਦੇ ਪਰ ਜਿੰਨਾ ਕਿ ਆਪਣੀ ਕੋਲ ਦਿਲ ਫੁੱਲਾ ਉਹਦਾ ਆਪਣਾ ਹੱਕ ਬਣਦਾ ਵੀ ਕਿਸੇ ਵੀ ਭਰਾ ਤੇ ਬੁਲਤਾ ਪਈ ਹੈ ਉਹਦਾ ਦੁੱਖ ਮਣਾਉਣਾ ਸਾਡਾ ਹੱਕ ਬਣਦਾ ਮਹਾਰਾਜ ਕਿਰਪਾ ਕਰਨਗੇ ਇਹਨੂੰ ਚੜ੍ਹਦੀ ਕਲਾ ਵਿੱਚ ਰੱਖਣਗੇ ਅਲਟੇ ਸਰਪੇਨਾ ਨੂੰ 50 50 ਹਜ਼ਾਰ ਰੁਪਇਆ ਬੋਲੋ ਘਰਾਂ ਨੂੰ ਵੀ ਭਾਈ ਲੱਖ ਰੁਪਿਆ ਚਾਰੇ ਘਰਾਂ ਨੂੰ ਦੇਣਾ ਵੀ ਐਨਾ ਕਿ ਆਪਣੇ ਕੋਲ ਪਹੁੰਚ ਜਾਏ ਤੇ ਜਿੰਨੀ ਪਹੁੰਚ ਆ ਮਾਰਾ ਨੇ ਆਖਿਆ ਜੋ ਜੀਵ ਕੋਲ ਜਿੰਨਾ ਬਲ ਆਪਣਾ ਬਲ ਨਹੀਂ ਆ ਰਿਹਾ ਜਿੰਨਾ ਬਾਲਾ ਉਤਨਾ ਤਾਂ ਕਰੋ ਕਿ ਸਤਿਗੁਰੂ ਕਿਰਪਾ ਕਰਨਗੇ ਉਹ ਚੜ੍ਹਦੀ ਕਲਾ ਵਿੱਚ ਰੱਖਣਗੇ ਤੇ ਐਨਾ ਜੇਕਰ ਪਰਿਵਾਰ ਵਾਧੇ ਫੁੱਲਦੇ ਰਹਿਣਗੇ ਸਿੱਖ ਸੰਗਤਾਂ ਬਥੇਰੀਆਂ ਆਉਣੀਆਂ ਬਾਹਰੋਂ ਮਲਖਾਂ ਦੇ ਵੀ ਆਉਣਗੇ ਬੜੀ ਕਿਰਪਾ ਹੋਊਗੀ ਸਤਿਗੁਰੂ ਦੀ ਇਹ ਘਰਗੁਰ ਦਾ ਸਾਰੇ ਪਾ ਜਾਣੇ ਆ ਤੇ ਕੋਈ ਇਹ ਜੀ ਗੱਲ ਹੀ ਨਹੀਂ ਹੈਗੀ ਤੇ ਘਰਗੁਰ ਸਾਰੇ ਪਾ ਜਾਣੇ ਆ ਮਹਾਰਾਜ ਨੇ ਪਾ ਦੇਣੇ ਆ ਤੇ ਸਤਿਗੁਰੂ ਕਿਰਪਾ ਕਰਨ ਜੋ ਆਪਾ ਮਾੜਾ ਮੋਟਾ ਦਾਨ ਕੀਤਾ ਉਹੋ ਦਾਨ ਵੀ ਨਹੀਂ ਆਇਆ ਦਿਲ ਫੋਲੀ ਆ ਤੇ ਸਤਿਗੁਰੂ ਪ੍ਰਵਾਨ ਕਰਨ ਭਾਈ ਆਪ ਪ੍ਰਵਾਨ ਕਰਿਓ ਸਾਡੇ ਕੋਲ ਤਾਂ ਮਾੜਾ ਮੋਟਾ ਜੀ ਛੋਟੇ ਜੇ ਗੁਰਦਾਰੇ ਜਰਈਆਂ ਅਸੀਂ ਦਾ ਇਹ ਵਾਹਿਗੁਰੂ ਸਤਿ ਕਰੋੜਾਂ ਨੇ ਬੋ ਬਾਬਾ ਜੀ ਤੁਸੀਂ ਦਾ ਆ ਰਹੇ ਸਾਨੂੰ ਤੇ ਸਿਰ ਮੱਥੇ ਦੇ ਤੁਸੀਂ ਦਰਸ਼ਨ ਦੇ ਕੇ ਸਾਨੂੰ ਬਹੁਤ ਨਿਹਾਲ ਕੀਤਾ ਆਪਣੀ ਹਾਲ ਅਦ ਦੱਸ ਦਵਾੜੇ ਜੀ ਮਾੜਾ ਜੀ ਨਿਹਾਲ ਦੱਸ ਸਾਡੇ ਇਸ ਤਰ੍ਹਾਂ ਜੀ ਸਰਪੰਚ ਬੁੱਧਵੀਰ ਹਾਰ ਸਿੰਘ ਦਾ ਪੋਤਰਾ ਹੈ ਬੋਵੀ ਦਾ ਮੁੰਡਾ ਹੈ ਉਸ ਨੇ ਜੋ ਸਾਡੇ ਨਾਲ ਕੀਤੀ ਏ ਉਹ ਸਾਡਾ ਹੀ ਮਨ ਜਾਪਦਾ ਉਹਰੇ ਦਾ ਦੁੱਖ ਕੋਈ ਜਾਣ ਕੇ ਦੁੱਖ ਵੇਖ ਸਕਦਾ ਜੋ ਅੱਖੀਂ ਆਣ ਕੇ ਵੇਖੇ ਕਿਸੇ ਨੂੰ ਘਰ ਬੈਠਿਆਂ ਜਾਂ ਇਹਦੇ ਵਿੱਚ ਫੋਟੋ ਵੇਖਿਆਂ ਇਹਨਾਂ ਦੁੱਖ ਨਹੀਂ ਆਉਂਦਾ ਪਰ ਜੋ ਆਣ ਕੇ ਅੱਖੀਂ ਵੇਖਦਾ ਹੈ ਸਭ ਦੀ ਅੱਖਾਂ ਭਰ ਜਾਂਦੀ ਹੈ ਇਹ ਅਸੀਂ ਬਹੁਤ ਹੀ ਦੁਖੀ ਆ ਚੀਜ਼ ਸਾਡੇ ਨਾਲ ਟੱਕਰ ਲੈਂਦਾ ਜਾਂ ਸਾਨੂੰ ਖਤਮ ਕਰ ਦਿੰਦਾ ਪਰ ਸਾਡੀਆਂ ਬੱਚੀਆਂ ਸਕੂਲਾਂ ਤੋਂ ਸਾਰੀਆਂ ਚੀਜ਼ਾਂ ਤੋਂ ਉਹ ਪੇਪਰਾਂ ਤੋਂ ਸਾਰੀਆਂ ਜੋ ਮੰਜਾ ਰਹਿ ਗਈਆਂ ਨਿੱਕੀਆਂ ਬੱਚੀਆਂ ਨਾ ਉਹਨਾਂ ਨੂੰ ਇੱਥੇ ਬੈਣ ਨੂੰ ਜਗ੍ਹਾ ਨਾ ਖਲੋਣ ਨੂੰ ਜਗ੍ਹਾ ਤੇ ਥੇਰ ਹੋਣੇ ਕੀ ਕੀਤਾ ਨਾ ਰੁੱਖਾਂ ਦਾ ਵੀ ਉਸਨੇ ਪ੍ਰਬੰਧ ਕੀਤਾ ਵੀ ਰੁੱਖਾਂ ਥੱਲੇ ਵੀ ਨਾ ਬੈਣ ਇੱਥੇ ਸਾਨੂੰ ਪਤਾ ਲੱਗਾ ਵੀ ਆਹ ਕੰਮ ਕਰੂ ਰੁੱਖ ਪਟਾਉ ਏ ਤੇ ਸਾਨੂੰ ਧੁੱਪੇ ਸਾੜੂ ਏ ਸਾਨੂੰ ਅਸੀਂ ਕਰਨਾਲ ਗਏ ਬਠਲਾ ਸਾਹਿਬ ਦੇ ਕੋਲ ਉਸਨੇ ਇਹ ਦਵਾਦਾਰ ਰਿਕਵਰਟ ਕੀਤੀ ਜੇ ਕੋ ਤੁਸੀਂ ਮਿੱਤਰ ਸੱਜਣ ਆਂਦੇ ਜੇ ਉਹਨਾਂ ਦੇ ਥੱਲੇ ਬਹਿ ਜਾਂਦੇ ਜੇ ਨਹੀਂ ਤੇ ਧੁੱਪ 'ਚ ਬਹਿਣਾ ਸੀ ਸਾਰਿਆਂ ਇਹ ਉਸ ਦੀ ਚਰਪਾਈ ਉਹਨੇ ਸਾਨੂੰ ਇਹ ਛਾਇਆ ਦਿੱਤੀ ਫਿਰ ਆਪਣੇ ਆ ਜਿਹੜਾ ਦਿੱਤਾ ਡੰਡ ਦਾ ਇੱਕ ਖੇਤਰ ਵਾਲੇ ਛੇਵੇਂ ਪਾਸੇ ਗੁਰਦੁਆਰੇ ਆ ਰਿਹਾ ਏ ਉਹਨਾਂ ਸਾਨੂੰ ਇਹ ਛਾਇਆ ਬਣਾਈ ਮੀ ਕੜੀ ਦਾ ਐਵੇਂ ਤੇ ਮੱਛਰ ਦਾ ਮੱਖੀਆਂ ਦਾ ਤੇ ਸੱਪ ਸਲੂੰਗੜਿਆਂ ਦਾ ਬਚ ਕੇ ਰਹਿਓ ਲੜਟ ਦਾ ਵੀ ਸਾਨੂੰ ਮਾਰੇ ਜਿਉ ਉਤਾਰ ਲਾ ਕੇ ਗਏ ਨੇ ਉਹ ਹੀ ਗਏ ਨੇ ਇਹ ਸਾਸੀਂ 26 ਤਰੀਕ ਤੋਂ ਅਰੇੜੇ ਤੇ ਬੈਠੇ ਸਾਂ ਕੋਈ ਸਾਡੇ ਤਲ ਤੇ ਉਹਨਾਂ ਕਪੜਾ ਮੰਜੀਆਂ ਸਾਡੀਆਂ ਸਾਰੀਆਂ ਚੜੀਆਂ ਗਈਆਂ ਇਹ ਉਹ ਪ੍ਰਮਾਤਮਾ ਜਾਣਦਾ ਸਾਡੀ ਆਤਮਾ ਜਾਣਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਨੂੰ ਮਹਾਰਾਜ ਜੜ ਦੀ ਕਰਾ ਰੱਖੂ ਸੱਚੇ ਬਾਦਸ਼ਾਹ out of me.